ਸਾਡਾ ਵੋਟ ਚੋਰ ਗੱਦੀ ਛੋੜ ਅਭਿਆਨ ਚੱਲ ਰਿਹਾ ਹੈ ਔਰ ਅਸੀਂ ਦਸਤਖਤ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਪੂਰੇ ਦੇਸ਼ ਭਰ ਦੇ ਵਿੱਚ ਪੰਜ ਕਰੋੜ ਫਾਰਮ ਅਸੀਂ ਲੈ ਕੇ ਨਿਰਵਾਚਨ ਸਦਨ, ਯਾਨੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਜਾਣਾ ਹੈ। ਰਾਹੁਲ ਗਾਂਧੀ ਜੀ ਨੇ ਜੋ ਨਾਅਰਾ ਦਿੱਤਾ ਹੈ ਕਿ ਇਸ ਦੇਸ਼ ਦੇ ਅੰਦਰ ਸਰਕਾਰਾਂ ਵੋਟ ਚੋਰੀ ਕਰਕੇ ਬਣਾਈਆਂ ਜਾ ਰਹੀਆਂ, ਸੋ ਪੰਜਾਬ ਦਾ ਸਾਡਾ ਟੀਚਾ ਹੈ ਕਿ ਪਹਿਲੇ ਨੰਬਰ ਤੇ ਸੂਬਾ ਜਨਸੰਖਿਆ ਦੇ ਮੁਤਾਬਕ ਅਸੀਂ ਫਾਰਮ ਭਰ ਕੇ ਦਈਏ ਔਰ ਲੋਕਾਂ ਨੂੰ ਇਸ ਗੱਲ ਤੋਂ ਸੁਚੇਤ ਕਰੀਏ ਕਿ ਤੁਹਾਡੀਆਂ ਵੋਟਾਂ ਚੋਰੀ ਹੋ ਰਹੀਆਂ, ਧਿਆਨ ਦਿਓ, ਆਉਣ ਵਾਲੇ ਦਿਨਾਂ 'ਚ ਨੁਕਸਾਨ ਕਰ ਰਹੀ ਹੈ ਬੀਜੇਪੀ ਸਰਕਾਰ, ਲੋਕਤੰਤਰ ਦੀ ਹੱਤਿਆ ਕਰ ਰਹੀ ਹੈ ਬੀਜੇਪੀ ਸਰਕਾਰ। ਸੋ ਇਸ ਦੇ ਤਹਿਤ ਅੱਜ ਮੈਂ ਇੱਥੇ ਫਾਰਮਾਂ ਦੀ ਸ਼ੁਰੂਆਤ ਕਰਨ ਲਈ ਸਾਡੇ ਲੋਕਾਂ ਨਾਲ ਆ ਦੁਕਾਨਾਂ ਤੇ ਇੱਕ ਸਿੰਬੋਲਿਕ ਰੂਪ ਦੇ ਵਿੱਚ ਸ਼ੁਰੂਆਤ ਕੀਤੀ ਹੈ, ਤਾਂ ਜੋ ਇਸ ਤੋਂ ਬਾਅਦ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਆ ਕਿ ਖਰੜ ਵਿਧਾਨ ਸਭਾ ਤੋਂ ਘੱਟੋ ਘੱਟ ਵੀਹ ਪੱਚੀ ਹਜ਼ਾਰ ਫਾਰਮ ਭਰ ਕੇ ਸਾਡੇ ਕੋਲੇ ਦਫ਼ਤਰ ਪਹੁੰਚਾਏ ਜਾਣਗੇ ਤੇ ਫਿਰ ਉਹ ਫਾਰਮ ਲੈ ਕੇ ਰਾਹੁਲ ਗਾਂਧੀ ਸਾਰੇ ਦੇਸ਼ ਤੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ 'ਚ ਲੈ ਕੇ।
ਪ੍ਰਧਾਨ ਜੀ, ਕੱਲ੍ਹ ਸਰਪੰਚ ਸਾਹਿਬ ਦੇ ਇੱਕ ਗੋਲੀ ਮਾਰ ਕੇ ਮਾਰਿਆ ਗਿਆ, ਉਹਦੇ ਬਾਰੇ?
ਦੇਖੋ, ਬਹੁਤ ਮਾੜੀ ਦੁ- ਘਟਨਾ ਹੈ। ਉਹ ਨੌਜਵਾਨ ਸਾਥੀ ਔਰ ਮੈਂ ਉਹਨੂੰ ਜਾਣਦਾ ਸੀ, ਚੰਗਾ ਆਦਮੀ। ਅੱਜ ਵਿਜੇਂਦਰ ਸਿੰਗਲਾ ਜੀ, ਕੁਲਦੀਪ ਉੱਥੇ ਸਾਡੇ ਐਮਐਲਏ ਸਾਹਿਬ ਵੀ ਜਾ ਕੇ ਆਏ ਹੈ। ਪਰਿਵਾਰ ਨੇ ਦੋ ਲੋਕਾਂ ਦੇ ਨਾਮ ਦਿੱਤੇ ਸੀ, ਐਫ ਆਈ ਆਰ ਕੱਟੀ ਗਈ ਹੈ, ਦੋ ਕਹਿੰਦੇ ਫੜੇ ਹੈ। ਪਰ ਹੁਣ ਪ੍ਰੈਜ਼ੈਂਟ ਸਥਿਤੀ ਕੀ ਹੈ, ਕਿਉਂ ਰੰਜਿਸ਼ ਸੀ, ਕੀ ਕਾਰਨ ਹੋਇਆ, ਕੀ ਨਹੀਂ ਹੋਇਆ, ਕਿਹਨੇ ਮਰਵਾਇਆ, ਇਹ ਜਾਂਚ ਦਾ ਵਿਸ਼ਾ ਹੈ। ਅ, ਪਹਿਲਾਂ ਜਾਂਚ ਚੋਂ ਤੋਂ ਟਿੱਪਣੀ ਕਰਨੀ ਉਹਦੇ ਤੇ ਕੋਈ ਚੰਗੀ ਗੱਲ ਨਹੀਂ ਹੈ, ਲੇਕਿਨ ਹਾਂ, ਪੰਜਾਬ ਦੇ ਅੰਦਰ ਲੋਕਤੰਤਰ ਦੇ ਹਾਲਾਤ, ਲਾਅ ਐਂਡ ਆਰਡਰ ਦੇ ਹਾਲਾਤ ਬੜੇ ਮਾੜੇ। ਭਗਵੰਤ ਸਿੰਘ ਮਾਨ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਆਪ ਦੀ ਸਰਕਾਰ ਔਰ ਖੁਦ ਮੁੱਖ ਮੰਤਰੀ ਸਾਹਿਬ ਬੁਰੇ ਤਰੀਕੇ ਨਾਲ ਫੇਲ ਹੋ ਗਏ। ਅੱਜ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਕੋਈ ਪਤਾ ਨਹੀਂ ਕਿਸ ਵੇਲੇ ਕਿੱਥੇ, ਹੁਣ ਖਰੜ ਦੇ ਬਾਜ਼ਾਰ, ਇੱਥੇ ਕੁਰਾਲੀ ਦੇ ਬਾਜ਼ਾਰ 'ਚ ਕਿਸੇ ਨੂੰ ਕੋਈ ਗੋਲੀ ਮਾਰ ਕੇ ਚਲਾ ਗਿਆ। ਇਸ ਤਰ੍ਹਾਂ ਦੇ ਹਾਲਾਤ ਨੇ। ਕੋਈ ਪਤਾ ਨਹੀਂ ਕਦੋਂ ਤੁਹਾਨੂੰ ਟੈਲੀਫੋਨ ਆ ਜਾਏ ਵੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਤੈਨੂੰ ਗੋਲੀ ਮਾਰ ਦੇ। ਇਹ ਪੰਜਾਬ ਦੀ ਪੁਲਿਸ ਤੇ ਸਾਰੇ ਦਾ ਸਾਰਾ ਜਿਹੜਾ ਇਹ ਸਿਹਰਾ ਹੈ ਜਾਂ ਇਹ ਹਾਲਾਤ ਬਣੇ ਹੈ, ਉਹ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। ਕਿ ਜਿੰਨੇ ਰਾਜਾਂ 'ਚ ਸਰਕਾਰ ਔਰ ਕੇਂਦਰ 'ਚ ਬਣਾਈ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੋਟਾਂ ਚੋਰੀ ਕਰਕੇ ਬਣਾਈ। ਸੋ ਇਸ ਕਰਕੇ ਸਾਰੇ ਤੱਥਾਂ ਦੇ ਆਧਾਰ ਤੇ ਜੋ ਸਬੂਤ ਸਨ, ਉਹ ਪੇਸ਼ ਕੀਤੇ ਦੁਨੀਆ ਦੇ ਸਾਹਮਣੇ। ਹੁਣ ਅਸੀਂ ਸਿਗਨੇਚਰ ਅਭਿਆਨ, ਯਾਨੀ ਕਿ ਦਸਤਖਤ ਅਭਿਆਨ ਸ਼ੁਰੂ ਕੀਤਾ ਹੈ। ਹਰ ਸ਼ਹਿਰ ਚੋਂ, ਗਲੀ ਚੋਂ, ਮੁਹੱਲੇ ਚੋਂ, ਦੁਕਾਨ ਤੇ ਜਾ ਜਾ ਕੇ ਅਸੀਂ ਇਹ ਜਿਹੜੀਆਂ ਪੰਜ ਸਾਡੀਆਂ ਮੰਗਾਂ ਨੂੰ ਲੈ ਕੇ ਇਹ ਦਸਤਖਤ ਅਭਿਆਨ ਸ਼ੁਰੂ ਕਰਾਂਗੇ। ਸੋ ਇਸ ਕਰਕੇ ਉਸੇ ਤਹਿਤ ਮੈਂ ਉਹਦੀ ਸ਼ੁਰੂਆਤ ਕਰਾਉਣ ਲਈ ਸਿੰਬੋਲਿਕ ਰੂਪ ਦੇ ਵਿੱਚ ਅੱਜ ਇੱਥੇ ਆਇਆ ਔਰ ਇਸ ਤੋਂ ਬਾਅਦ ਲਗਾਤਾਰ ਇਹ ਦਸ ਦਿਨ ਸਿਗਨੇਚਰ ਅਭਿਆਨ ਚੱਲੇਗਾ ਔਰ ਅਸੀਂ ਇਸੇ ਤਰ੍ਹਾਂ ਫਾਰਮ ਭਰ ਕੇ ਫਿਰ ਰਾਹੁਲ ਗਾਂਧੀ ਜੀ ਕੋਲੇ ਜਮ੍ਹਾਂ ਕਰਾਵਾਂਗੇ। ਸਾਡਾ ਟੀਚਾ ਹੈਗਾ ਪੂਰੇ ਦੇਸ਼ ਭਰ ਚੋਂ ਪੰਜ ਕਰੋੜ ਦਸਤਖਤ ਕਰਾ ਕੇ ਨਿਰਵਾਚਨ ਸਦਨ ਯਾਨੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦਈਏ ਔਰ ਇਸ ਬਾਰੇ ਲੋਕਾਂ ਨੂੰ ਸੁਚੇਤ ਕਰੀਏ ਔਰ ਇਸ ਧਾਂਦਲੀ ਨੂੰ ਰੋਕਣ ਦੇ ਵਿੱਚ ਲੜਾਈ।
ਜੇਕਰ ਇਸ ਤਰ੍ਹਾਂ ਸੋਧ ਹੁੰਦੀ ਹੈ, ਬਿਹਾਰ ਚੋਣਾਂ ਆ ਰਹੀਆਂ, ਲੱਗਦਾ ਹੈ ਕੋਈ ਫਾਇਦਾ ਕਾਂਗਰਸ ਨੂੰ ਮਿਲੇਗਾ ਜੀ?
ਦੇਖੋ, ਸੋਧ ਤਾਂ ਹਜੇ ਕਰ ਨਹੀਂ ਦਿੱਤੀ, ਸਾਨੂੰ ਡਰ ਹੈ ਕਿ ਬਿਹਾਰ ਵੀ ਚੋਣਾਂ 'ਚ ਇਸੇ ਤਰ੍ਹਾਂ ਲੁੱਟਿਆ ਜਾਏਗਾ ਜਿਵੇਂ ਮੱਧ ਪ੍ਰਦੇਸ਼ ਲੁੱਟਿਆ, ਮਹਾਰਾਸ਼ਟਰ ਲੁੱਟਿਆ, ਛੱਤੀਸਗੜ੍ਹ ਲੁੱਟਿਆ, ਉਵੇਂ ਸਾਨੂੰ ਡਰ ਹੈ ਇੱਥੇ ਵੀ ਲੁੱਟਿਆ ਜਾਏਗਾ। ਸੋ ਇਸੇ ਕਰਕੇ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ। ਇਹਦਾ ਲੋਕ ਕਹਿੰਦੇ ਮਸ਼ੀਨਾਂ 'ਚ ਵੀ ਗੜਬੜ ਹੈ, ਲੇਕਿਨ ਅਸੀਂ ਉਹਦੀ ਖੋਜ ਤੇ ਲੱਗੇ ਹੋਏ ਹਾਂ। ਤੱਥਾਂ ਦੇ ਆਧਾਰ ਤੇ, ਸਬੂਤਾਂ ਤੇ ਰਾਹੁਲ ਗਾਂਧੀ ਪੱਕਾ ਕੰਮ ਕਰ। ਯਕੀਨ ਤਾਂ ਸਾਨੂੰ ਪਤਾ ਤਾਂ ਸੀਗਾ ਕੋਈ ਗੜਬੜ ਹੈ, ਇਸ ਤਰ੍ਹਾਂ ਸਰਕਾਰ ਥੋੜੀ ਆ ਸਕਦੀ ਹੈ ਬਹੁਮਤ। ਸਾਰੀ ਦੁਨੀਆ ਕਹਿ ਰਹੀ ਸਾਡੀਆਂ ਸਰਕਾਰਾਂ ਬਦਲੀ, ਲੇਕਿਨ ਸਬੂਤਾਂ ਦੇ ਆਧਾਰ ਤੇ ਅਸੀਂ ਤੱਥਾਂ ਦੇ ਨਾਲ ਫਿਰ ਦੁਬਾਰਾ ਫਿਰ ਲੋਕਾਂ ਦੇ ਸਾਹਮਣੇ।
ਤਰਨ ਤਾਰਨ ਦੇ ਵਿੱਚ ਜਿਮਨੀ ਚੋਣ
ਹਜੇ ਹਾਈਡਰੋਜਨ ਬੰਬ ਜਿਹੜਾ ਰਾਹੁਲ ਗਾਂਧੀ ਕਹਿੰਦੇ ਮੈਂ ਸਿੱਟਣਾ ਹੈ,
ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹੈ ਤੇ ਅ, ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਛ- ਜਿਹੜੇ ਛੱਡ ਕੇ ਗਏ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਆਪਣਾ ਉਮੀਦਵਾਰ ਐਲਾਨਿਆ।
ਮੈਂ ਤਾਂ ਇੱਕ ਹੀ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦਾ ਕਰੈਕਟਰ ਤੇ ਸਵਾਲ ਲੱਗੇ ਹਨ, ਜਿਨ੍ਹਾਂ ਲੋਕਾਂ ਦੇ, ਇਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ ਹੈ। ਇੱਥੋਂ ਇੱਧਰ, ਕੱਲ੍ਹ ਉੱਧਰ, ਪਰਸੋਂ ਉੱਧਰ, ਫਿਰ ਜਨਤਾ ਪਛਤਾਉਂਦੀ ਹੈ, ਕਹਿੰਦੀ ਹੈ ਕਿ ਯਾਰ ਸਾਡਾ ਇਸ ਲੀਡਰ ਨੇ ਕੁਝ ਕੀਤਾ ਨਹੀਂ। ਜਿਹਨੇ ਪਹਿਲਾਂ ਅਕਾਲੀ ਦਲ 'ਚ ਖਾਧਾ, ਹੁਣ ਉਹ ਝਾੜੂ 'ਚ ਆ ਗਿਆ, ਫਿਰ ਉਹ ਕਾਂਗਰਸ 'ਚ ਆ ਜਾਏਗਾ। ਇਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ ਹੈ। ਚੰਗੇ ਕਰੈਕਟਰ ਤੇ ਮੋਰਲ ਵੈਲਿਊ ਵਾਲੇ ਲੋਕਾਂ ਨੂੰ ਲੈ ਕੇ ਆਉਣਾ ਚਾਹੀਦਾ। ਦੂਜੀ ਗੱਲ, ਉਹ ਪਾਰਟੀਆਂ ਜਿਹੜੀਆਂ ਮਾੜੇ ਲੋਕਾਂ ਨੂੰ ਟਿਕਟਾਂ ਦਿੰਦੀਆਂ, ਯਾਨੀ ਕਿ ਗੈਂਗਸਟਰ ਦੀ ਮਾਂ ਨੂੰ ਟਿਕਟ ਦੇਤੀ, ਰੋਜ਼ ਕਤਲੇਆਮ ਹੋ ਰਿਹਾ ਹੈ। ਸੋ ਸੁਖਬੀਰ ਬਾਦਲ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹ ਟਿਕਟ ਤੇ ਵਿਚਾਰਿਆ ਜਾਵੇ, ਵਾਪਸ ਕੀਤੀ ਜਾਵੇ। ਨਵੇਂ ਤੁਹਾਡੇ ਕੋਲੇ ਬੰਦਾ ਹੀ ਹੈ ਨਹੀਂ ਕੋਈ, ਗੈਂਗਸਟਰ ਦਾ ਪਰਿਵਾਰ ਹੀ ਬਚਿਆ, ਗੈਂਗਸਟਰ ਖਾ ਲਿਆ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਦਾ ਜਿਹੜਾ ਗੈਂਗਸਟਰ ਵਾਲਾ ਉਹ ਹੈ, ਉਹਦੀਆਂ ਨੋਟਾਂ ਤੋਂ ਘੱਟ ਵੋਟਾਂ ਨਿਕਲਣੀਆਂ ਚਾਹੀਦੀਆਂ, ਤਾਂ ਜੋ ਇੱਕ ਸਬੂਤ ਦਿਓ ਕਿ ਅਸੀਂ ਗੈਂਗਸਟਰਾਂ ਦੇ ਖਿਲਾਫ ਹੈ ਪੰਜਾਬ। ਲੋਕਾਂ ਨੂੰ ਡਰਾ ਡਰਾ ਕੇ ਵੋਟਾਂ ਪਵਾਈ ਜਾਂਦੇ ਹੋ। ਸੋ ਮੈਨੂੰ ਉਮੀਦ ਹੈ ਅਗਰ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਕਾਂਗਰਸ ਦੇ ਪੁਰਾਣੇ ਪਰਿਵਾਰ ਨੂੰ, ਪੱਕੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਮੈਨੂੰ ਉਮੀਦ ਹੈ ਕਿ ਬਹੁਤ ਚੰਗੀ ਲੜਾਈ ਲੈ ਕੇ ਅਸੀਂ ਇਹ ਚੋਣ ਜਿੱਤ ਦੇ ਨੇੜੇ ਤੱਕ ਪਹੁੰਚਾਂਗੇ।
Thank you.